ਮੇਰੇ ਪਿਆਰੇ ਦੋਸਤੋ, ਮੇਰੇ ਵੱਲੋਂ SATPAL Singh GiLL ਤੁਹਾਨੂੰ ਸਾਰਿਆਂ ਨੂੰ ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਪਰਸੋਂ ਜਿਹੜੀ ਆਪਾਂ ਵੀਡੀਓ ਕੀਤੀ ਸੀਗੀ ਤੇ ਅੱਜ ਉਹਦੇ ਉੱਤੇ ਮਾਤਾ ਜੀ ਦਾ ਆਪਣਾ ਰਿਐਕਸ਼ਨ ਆ ਗਿਆ। ਮੈਂ ਤੁਹਾਨੂੰ ਪਹਿਲਾਂ ਵੀ ਕਹਿ ਦਿਆਂ ਵੀ ਜਿਹੜੇ ਲੋਕ ਮਾੜੇ ਕਮੈਂਟ ਕਰਦੇ ਆ, ਮਾਤਾ ਜੀ ਦੇ ਉੱਤੇ ਕਿੰਤੂ ਪਰੰਤੂ ਕਰਦੇ ਆ, ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਮੈਂ ਇੱਕ ਐਜ਼ ਏ ਪੁਲਿਸ ਅਫਸਰ ਜਿੱਥੇ ਮੈਂ ਲੱਗਿਆ ਹੁੰਦਾ ਸੀ, ਮਾਤਾ ਜੀ ਉਸ ਇਲਾਕੇ 'ਚ ਰਹਿੰਦੇ ਸੀ ਮੋਗੇ। ਮੈਂ ਕਦੇ ਵੀ ਰਿਪੋਰਟਾਂ ਕੋਈ ਆਉਣੀਆਂ, ਕਦੇ ਮਾਤਾ ਜੀ ਦੇ ਘਰੇ ਨਹੀਂ ਸੀ ਗਿਆ, ਕਦੇ ਉਹਨਾਂ ਨੂੰ ਪਰੇਸ਼ਾਨ ਨਹੀਂ ਸੀ ਕੀਤਾ। ਉੱਥੋਂ ਕਰਕੇ ਰਿਪੋਰਟ ਉੱਥੋਂ ਵਾਪਸ ਕਰ ਦੇਣੀ। ਮਾਤਾ ਜੀ ਨੂੰ ਕਦੇ ਪਤਾ ਵੀ ਨਹੀਂ ਸੀ ਲੱਗਣ ਦਿੰਦੇ, ਕਿਉਂਕਿ ਇੱਕ ਮਨ 'ਚ ਸਤਿਕਾਰ ਉਹਨਾਂ ਦੇ ਪ੍ਰਤੀ। ਇਹ ਲੋਕ ਉਹਨਾਂ ਦੀ ਕੀ ਰੀਸ ਕਰਨਗੇ? ਜੇ ਤੁਸੀਂ ਕੌਮ ਦਾ ਜਰਨੈਲ ਮੰਨਦੇ ਹੋ ਨਾ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਨੂੰ, ਤੇ ਮਾਤਾ ਜੀ ਦਾ ਰਿਸ਼ਤੇ ਦੇ ਵਿੱਚੋਂ ਬਹੁਤ ਕਰੀਬੀ ਰਿਸ਼ਤੇਦਾਰੀ 'ਚੋਂ ਭਰਾ ਲੱਗਦਾ ਸੀ। ਤੇ ਜਿਹੜੇ ਮਾਤਾ ਜੀ ਦੇ ਹਸਬੈਂਡ ਸੀ ਸਰਦਾਰ ਕੁਲਵੰਤ ਸਿੰਘ ਖਖਰਾਣਾ ਤੇ ਉਹਨਾਂ ਦੇ ਵੱਡੇ ਭਰਾ, ਦੋਨੇ ਸੰਘਰਸ਼ ਦੇ ਵਿੱਚ ਸ਼ਹੀਦ ਹੋਏ ਨੇ। ਮਾਤਾ ਜੀ ਨੇ ਦੋ ਆਪਣੇ ਪਰਿਵਾਰ ਦੇ ਵਿੱਚੋਂ ਤੋਰੇ ਤੇ ਤੀਜਾ ਆਪਣਾ ਬੇਟਾ ਵੀ ਕੌਮ ਨੂੰ ਦੇ ਦਿੱਤਾ। ਹਜੇ ਕੀ ਤੁਸੀਂ ਉਸ ਪਰਖ, ਉਹ ਮਾਤਾ ਦੇ ਕੀ ਪਰਖ ਕਰਨੀ ਚਾਹੁੰਦੇ ਹੋ? ਉਹ ਤੁਹਾਡੇ ਕਦੇ ਕਿਸੇ ਦਾ ਪੈਰ ਨਹੀਂ ਮਿੱਧਿਆ ਗਿਆ ਸੰਘਰਸ਼ ਦੇ ਵਿੱਚ। ਤੇ ਮਾਤਾ ਜੀ ਸੱਚ ਕਹਿੰਦੇ ਆ ਫਿਰ। ਮਾਂ ਤਾਂ ਚਲੋ ਮੈਂ ਕਿਸੇ ਦੀ ਮਾਤਾ ਦੇ ਕਿੰਤੂ ਪਰੰਤੂ ਨਹੀਂ ਕਰਦਾ, ਆਪਦੇ ਪੁੱਤ ਨੇ ਦੋ ਦਿਨ ਰੋਟੀ ਛੱਡੀ ਤੇ ਕੀ ਹਾਲਾਤ ਬਣ ਗਏ, ਧਰਨਿਆਂ ਤੱਕ ਆਪਾਂ ਆ ਗਏ, ਵਿਲਕਣ ਲੱਗ ਪਏ। ਤੇ ਜੇ ਉਹਦੇ ਤਾਂ ਪੁੱਤ ਨੇ ਸ਼ਹੀਦੀ ਪਾਈ ਆ, ਫਿਰ ਉਹ ਉਹਦਾ ਪੁੱਤ ਇਹਨੂੰ ਇੱਥੋਂ ਤੱਕ ਲਿਆਉਣ ਵਾਲਾ ਆਹ ਤੁਸੀਂ ਉਹਦੀ ਕਦਰ ਪਾ ਰਹੇ ਹੋ। ਘਰ ਦੇ ਚਾਰ ਜੀ ਸ਼ਹੀਦ ਕਰਾ ਕੇ ਤੇ ਮਾਤਾ ਦੀ ਹਾਲਤ ਪਤਾ ਅੱਜ ਕੀ ਆ? ਜਿਹੜੇ ਆ ਕਿੰਤੂ ਪਰੰਤੂ ਉੱਥੇ ਬੈਠੇ ਕੋਈ ਅਮਰੀਕਾ ਚੋਂ ਟਰੋਲ ਕਰਦਾ ਵੀ ਪੈਸੇ ਇਕੱਠੇ ਕਰਦੇ ਆ, ਮਾਤਾ ਜੀ ਅੱਜ ਵੀ ਸਾਢੇ ਛੇ ਹਜ਼ਾਰ ਰੁਪਈਏ ਤੇ ਨੌਕਰੀ ਕਰਦੇ ਆ। ਤੇ ਭੋਗ ਵਾਲੇ ਦਿਨ ਪਤਾ ਨਹੀਂ ਕਿੰਨੀ ਸੰਗਤ ਉਹਨਾਂ ਨੂੰ ਮਦਦ ਕਰਨਾ ਚਾਹੁੰਦੀ ਸੀ, ਮਾਤਾ ਨੇ ਹੱਥ ਬੰਨ੍ਹ ਕੇ ਸਾਰਿਆਂ ਨੂੰ ਕਿਹਾ ਵੀ ਨਹੀਂ ਭਾਈ, ਮੈਨੂੰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ। ਤੇ ਅਵਤਾਰ ਸਿੰਘ ਖੰਡੇ ਦੀ ਭੈਣ ਕਿਸੇ ਸੰਸਥਾ ਦੇ ਵਿੱਚ ਨੌਕਰੀ ਕਰਦੀ ਹੈ, ਚਲੋ ਮੈਂ ਨਾਂ ਨਹੀਂ ਲੈਣਾ, ਤੇ ਪੰਦਰਾਂ ਵੀਹ ਹਜ਼ਾਰ ਰੁਪਈਏ, ਅਠਾਰਾਂ ਵੀਹ ਹਜ਼ਾਰ ਤੇ ਵਿਚਾਰੀ ਉਹ ਕੰਮ ਕਰਦੀ ਹੈ। ਕੀ ਉਸ ਪਰਿਵਾਰ ਦਾ ਤੁਸੀਂ ਦੇਣ ਦੇ ਸਕਦੇ ਹੋ? ਪੰਜ ਮਰਲੇ ਦਾ ਘਰ ਆ ਮੋਗੇ, ਜਾ ਕੇ ਅੱਜ ਵੀ ਦੇਖ ਲਿਓ। ਤੇ ਤੁਹਾਡੇ ਕੋਲ ਹਜੇ ਆਏ ਤੁਸੀਂ ਮਗਰੋਂ ਆ ਤੇ ਫਾਰਚੂਨਰਾਂ ਤੇ ਕਰੋੜ ਕਰੋੜ ਦੀਆਂ ਗੱਡੀਆਂ ਤੁਹਾਡੇ ਥੱਲੇ ਆ ਗਈਆਂ। ਤੇ ਮਾਤਾ ਜੀ ਦਾ ਦੁੱਖ ਜਾਇਜ਼ ਹੈ। ਉਹਦੇ ਪੁੱਤ ਦਾ ਭੋਗ ਪਿਆ, ਉਹਦਾ ਪੁੱਤ ਦੁਨੀਆ ਤੋਂ ਚਲਾ ਗਿਆ, ਇੱਕ ਵੀ ਬੰਦੇ ਨੇ ਜਾ ਕੇ ਕਦੇ ਮਾਤਾ ਜੀ ਨੂੰ ਟੈਲੀਫੋਨ ਤੱਕ ਵੀ ਕਰਨਾ ਨਸੀਬ ਨਹੀਂ ਸਮਝਿਆ ਯਾਰ। ਤੁਸੀਂ ਉਲਟਾ ਝੇਡਾਂ ਕਰਦੇ ਹੋ, ਹੱਸ ਹੱਸ ਕੇ ਕਹਿੰਦੇ ਹੋ। ਆ ਸੁਣ ਲਓ ਕੀ ਕਹਿੰਦੇ ਆ ਹੁਣ। ਆ ਕੋਈ ਹੋਰ ਨਹੀਂ ਕਹਿ ਰਿਹਾ, ਪੱਪਲਪ੍ਰੀਤ ਦਾ ਵਕੀਲ ਕਹਿ ਰਿਹਾ, ਇਮਾਨ ਸਿੰਘ ਖਾਰਾ। ਆ ਸੁਣ ਲਿਓ।
ਗੱਲ ਹੈ ਜੋ ਪੱਪਲਪ੍ਰੀਤ ਨੇ ਕਹਿਤੀ ਹੋਣੀ ਵੀ ਹੁਣ ਖੰਡੇ ਦੇ ਟੱਚ 'ਚ ਹੈ, ਉਹਦੇ ਕੋਲੇ, ਉਹਨੂੰ ਪਤਾ, ਮੈਨੂੰ ਨਹੀਂ ਪਤਾ। ਹਾਂ, ਵੀਡੀਓ 'ਚ ਕਹੀ ਹੈ, ਪੱਪਲਪ੍ਰੀਤ ਨੇ ਮੈਨੂੰ ਆਪ ਦੱਸੀ ਸੀ ਕਹਿੰਦਾ ਕੁਛ ਕੁ ਗੱਲਾਂ ਸੀ, ਮੈਂ ਪੁੱਛਿਆ, ਮੈਂ ਕਿਹਾ ਸੱਚ ਹੈ ਇਹ? ਤਾਂ ਪੱਪਲਪ੍ਰੀਤ ਨੇ ਕਿਹਾ ਸੀ ਮੈਂ ਵੀਡੀਓ 'ਚ ਨਹੀਂ ਦੱਸੀਆਂ, ਤੇ ਮੈਂ ਪੁਲਿਸ ਨੂੰ ਕਿਹਾ ਸੀ ਵੀਡੀਓ ਬੰਦ ਕਰ ਦੋ ਤੇ ਕੁੱਟਿਓ ਨਾ, ਫਿਰ ਤੁਹਾਨੂੰ ਦੱਸ ਦਊਂਗਾ। ਤਾਂ ਮੇਰੇ ਹਿਸਾਬ ਨਾਲ ਇੱਕ ਨੋਰਮਲ ਜਿਹਾ ਗੱਲ ਹੈ ਜੋ ਪੱਪਲਪ੍ਰੀਤ ਨੇ ਕਹਿਤੀ ਹੋਣੀ ਵੀ ਹੁਣ ਖੰਡੇ ਦੇ ਟੱਚ 'ਚ ਹੈ ਉਹਦੇ ਕੋਲੇ, ਉਹਨੂੰ ਪਤਾ, ਮੈਨੂੰ ਨਹੀਂ ਪਤਾ।
ਲਓ ਜੀ, ਅਸੀਂ ਪੱਪਲਪ੍ਰੀਤ ਬਾਰੇ ਉਦੋਂ ਦੇ ਜਾਣਦੇ ਹਾਂ ਜਦੋਂ ਇਹਨੇ ਕੁੱਕੀ ਗਿੱਲ ਨੇ ਸਿੱਧੂ ਮੂਸੇ ਵਾਲੇ ਦੀ ਬਾਬਤ ਇੱਕ ਗੱਲ ਕਹੀ ਸੀ ਵੀ ਇੱਕ ਸਰਦਾਰ ਨੂੰ, ਇੱਕ ਪੱਗ ਵਾਲੇ ਨੂੰ ਇੱਕ ਭਈਏ ਭਈਏ ਆ ਕੇ ਮਾਰ ਗਏ ਪੰਜਾਬ 'ਚ।
ਹਾਂ, ਵੀਡੀਓ
ਕੀ ਕੋਈ ਮਾੜਾ ਕਿਹਾ ਸੀ? ਤੇ ਕਿਤੇ ਵਕਤ ਆਇਆ ਇੱਕ ਮੁੰਡਾ ਜਿਹੜਾ ਖਾੜਕੂ ਪਰਿਵਾਰਾਂ ਦੀ ਹੈਲਪ ਕਰਦਾ, ਮੈਂ ਹਜੇ ਨਾਂ ਦਾ ਜ਼ਿਕਰ ਨਹੀਂ ਕਰਨਾ, ਇਹ ਵੀ ਉਸੇ ਲਾਈਨ ਤੇ ਚੱਲਿਆ ਸੀ। ਉਦਣ ਹੀ ਪਤਾ ਲੱਗ ਗਿਆ ਸੀ ਉਹ ਕੁਛ ਕੁਐਸਚਨ ਹੁੰਦੇ ਆ ਜਿਹੜੇ ਏਜੰਸੀਆਂ ਦੇ ਟਾਈਪ ਵੱਲੋਂ ਕੀਤੇ ਜਾਂਦੇ, ਉਹ ਜਿਵੇਂ ਇਹ ਕਰਦਾ ਸੀ।
ਨੇ ਮੈਨੂੰ ਆਪ ਦੱਸੀ ਸੀ।
ਹਾਂ
ਕਹਿੰਦਾ ਕੁਛ ਕੁ ਗੱਲਾਂ ਸੀ, ਮੈਂ ਪੁੱਛਿਆ, ਮੈਂ ਕਿਹਾ ਸੱਚ ਹੈ ਇਹ?
ਹੂੰ
ਤਾਂ ਪੱਪਲਪ੍ਰੀਤ ਨੇ ਕਿਹਾ ਸੀ ਮੈਂ ਵੀਡੀਓ 'ਚ ਨਹੀਂ ਦੱਸੀਆਂ, ਤੇ ਮੈਂ ਪੁਲਿਸ ਨੂੰ ਕਿਹਾ ਸੀ ਵੀਡੀਓ ਬੰਦ ਕਰ ਦੋ ਤੇ ਕੁੱਟਿਓ ਨਾ, ਫਿਰ ਤੁਹਾਨੂੰ ਦੱਸ ਦਊਂਗਾ।
ਹਾਂ ਫੇਰ ਦੱਸ ਦਿੰਦੇ ਸਾਨੂੰ। ਇਹ ਇੰਨੀ ਕੁ ਜੋਗੇ ਆ ਇਹ ਲੋਕ। ਤੇ ਮੈਂ ਨੌਜਵਾਨਾਂ ਨੂੰ ਇਹੀ ਕਹਿਣਾ ਹੁੰਦਾ, ਬਚ ਜਾਓ ਤੁਸੀਂ ਜੇ ਬਚੀਦਾ। ਤੁਸੀਂ ਦੋਨਾਂ ਪਾਸਿਆਂ ਤੋਂ ਤੁਹਾਡਾ ਸ਼ਿਕਾਰ ਖੇਡੀਦਾ, ਇਧਰੋਂ ਮੁਖਬਰੀਆਂ 'ਚ ਖੇਡੀਦਾ, ਉਧਰੋਂ ਤੁਹਾਡੀ ਤੁਹਾਡਾ ਪੁਲਿਸ ਨੇ ਖੇਡਣਾ, ਕਿਸੇ ਨੇ ਤੁਹਾਡੇ ਨਾਲ ਲਿਹਾਜ਼ ਨਹੀਂ ਕਰਨਾ। ਮੇਰੇ ਕੋਲੇ ਇਹੋ ਜਿਹਾ ਮੈਂ ਇਹਨਾਂ ਲੋਕਾਂ ਦੀਆਂ ਕਰਤੂਤਾਂ ਪਈਆਂ, ਮੈਂ ਤੁਹਾਨੂੰ ਇਹੀ ਕਹਿਣਾ ਨਾ ਵੀ ਬਚ ਜਾਓ। ਫਿਰ ਤੁਸੀਂ ਜਿਹੜੇ ਗਦਾਰੀ ਦੇ ਸਰਟੀਫਿਕੇਟ ਝੋਲਿਆਂ 'ਚ ਪਾਈ ਫਿਰਦੇ ਆ ਨਾ, ਮੈਨੂੰ ਥੱਲੇ ਕਹਿੰਦੇ ਆ ਗਦਾਰ, ਕੁਛ ਹੋਰ ਬੋਲਦੇ ਹੋ ਏਜੰਸੀਆਂ ਦਾ ਬੰਦਾ। ਮੈਂ ਭਾਈ ਆਪੇ ਏਜੰਸੀਆਂ ਦਾ, ਮੈਂ ਬਹਿਬਲ ਅਣ ਅਣਪਛਾਤੀ ਪੁਲਿਸ ਪਛਾਣ ਦਿੱਤੀ, ਮੈਂ ਆਪੇ ਗਦਾਰ ਹਾਂ। ਮੈਂ ਮਹਿਕਮੇ ਦਾ ਵੀ ਗਦਾਰ ਹਾਂ ਤੇ ਤੁਹਾਡਾ ਵੀ ਗਦਾਰ ਹਾਂ। ਮੈਂ ਠੋਕ ਕੇ ਗਵਾਹੀਆਂ ਦਿੱਤੀਆਂ ਕੋਟਕਪੂਰ ਵਾਲੇ ਕਾਂਡ ਦੇ ਵਿੱਚ, ਬਰਗਾੜੀ 'ਚ, ਮੋਗੇ ਡੇਰਾ ਪ੍ਰੇਮੀਆਂ ਦੇ ਖਿਲਾਫ, ਮੈਂ ਆਪੇ ਹੀ ਗਦਾਰ ਹਾਂ। ਦਸ ਸਾਲ ਆਪਦੀ ਨੌਕਰੀ ਪਈ ਸੀ, ਛੱਡ ਕੇ ਆਪਦੇ ਗੁਰੂ ਸਾਹਿਬ ਦੇ ਪੱਖ 'ਚ ਖੜ੍ਹ ਗਿਆ, ਆਪਦੀ ਕੌਮ ਨਾਲ ਖੜ੍ਹ ਗਿਆ, ਆਪੇ ਹੀ ਗਦਾਰ ਹਾਂ। ਆਪਦਾ ਕੈਰੀਅਰ ਬਰਬਾਦ ਕੀਤਾ, ਆਪਦਾ ਸਭ ਕੁਛ ਬਰਬਾਦ ਕਰ ਲਿਆ, ਕਿਉਂਕਿ ਚਾਹ ਦੇ ਕੱਪ ਦਾ ਕਿਸੇ ਦਾ ਰਵਾਦਾਰ ਹੋਵਾਂ ਦੱਸੋ। ਜੋ ਹੁਣ ਤੱਕ ਜੋ ਤਫਤੀਸ਼ ਦੇ ਦੌਰਾਨ ਜਿੰਨੀਆਂ ਤਰੀਕਾਂ ਜਿੱਥੇ ਵੀ ਗਿਆ, ਕਿਸੇ ਤੋਂ ਪੰਜ ਰੁਪਈਆਂ ਦਾ ਕਦੇ ਤੇਲ ਵੀ ਗੱਡੀ 'ਚ ਪਵਾ ਲਿਆ ਹੋਵੇ ਵੀ ਸੰਗਤੀ ਰੂਪ 'ਚ ਪਵਾ ਦਿਓ ਜੀ, ਮੈਂ ਤਾਂ ਮਰ ਗਿਆ। ਇਹਦੇ ਧਰਨੇ ਲਾ ਲਾ ਕੇ ਬੋਰੀਆਂ ਭਰ ਭਰ ਪੈਸਿਆਂ ਦੀਆਂ ਇਕੱਠੀਆਂ ਕਰਕੇ ਲੈ ਗਏ ਅਗਲੇ। ਅਸੀਂ ਤਾਂ ਗਦਾਰ ਹਾਂ, ਇਹ ਵਫਾਦਾਰ ਲੋਕ ਤਾਂ ਨੇ, ਸਰਕਾਰ ਦੇ ਫਿੱਟ ਕੀਤੇ ਆ, ਏਜੰਸੀਆਂ ਦੇ ਫਿੱਟ ਕੀਤੇ ਆ। ਕੌਣ ਐਲਾਨ ਹਜੇ ਅਸੀਂ, ਮੈਂ ਚਾਹੁੰਦਾ ਨਹੀਂ ਸੀ, ਮੈਂ ਕਿਹਾ ਚੱਲ ਇਲੈਕਸ਼ਨ ਹੈ, ਇਹ ਤੋਂ ਬਾਅਦ ਤੁਹਾਨੂੰ ਸਬੂਤਾਂ ਨਾਲ ਨੰਗੇ ਕਰਾਂਗੇ। ਐਂ ਨਹੀਂ ਕਰਦਾ ਮੈਂ, ਇਹਨਾਂ ਉਹਨਾਂ ਇਹਨਾਂ ਵਰਗੀਆਂ ਕੱਚੀਆਂ ਗੱਲਾਂ ਨਹੀਂ ਮੈਂ ਕਰਦਾ ਹੁੰਦਾ, ਸਬੂਤਾਂ ਸਹਿਤ ਨੰਗਾ ਕਰੂੰਗਾ। ਆ ਜਿਹੜਾ ਹੁਣ ਅਕਾਲੀ ਦਲ ਦਾ ਸੁਖਬੀਰ ਬਾਦਲ ਕੱਲ੍ਹ ਦਾ ਕਹਿੰਦਾ ਨਾ ਵੀ ਇਹ ਸਰਕਾਰੀ ਏਜੰਸੀਆਂ ਦਾ ਬੰਦਾ ਹੈ, ਤੇ ਤੈਨੂੰ ਅੱਜ ਪਤਾ ਲੱਗਿਆ ਤੇਰੀ ਸ਼੍ਰੋਮਣੀ ਕਮੇਟੀ ਨੇ ਤਰੇਹਠ ਲੱਖ ਰੁਪਈਆ ਇਹ 'ਤੇ ਖਰਚ ਕੀਤਾ ਜਨਵਰੀ ਮਹੀਨੇ ਤੱਕ, ਤੈਨੂੰ ਉਦੋਂ ਨਹੀਂ ਸੀ ਪਤਾ ਲੱਗਿਆ ਵੀ ਇਹ ਸਰਕਾਰੀ ਹੈ। ਅਜਨਾਲੇ ਥਾਣੇ ਜਿੱਦੇ ਗੁਰੂ ਗ੍ਰੰਥ ਸਾਹਿਬ ਲੈ ਕੇ ਜਾਂਦਾ, ਤੁਹਾਨੂੰ ਉਦੋਂ ਪਤਾ ਨਹੀਂ ਲੱਗਿਆ ਕਿਉਂਕਿ ਉਧਰ ਪਿੱਛੇ ਤੁਸੀਂ ਸੀ, ਤੁਸੀਂ ਦੂਜੀ ਬਾਈਬਲ ਉੱਥੇ ਵਰਤਾਉਣੀ ਚਾਹੁੰਦੇ ਸੀ।
ਸਰਕਾਰ ਡੇਗਣੀ ਚਾਹੁੰਦੇ ਸੀ ਪਿੱਛੇ ਬੀਜੇਪੀ ਦਾ ਸਾਰਾ ਜੋ ਪਲਾਨ ਸੀ ਉਹ ਉਹ ਵੀ ਕਰ ਦਿਆਂਗੇ ਕਲੀਅਰ ਵੀ ਉਹੀ ਦਿਨ ਕਿਉਂ ਚੁਣਿਆ ਗਿਆ। ਪਰ ਅਸੀਂ ਵੀ ਅਰਦਾਸ ਕਰਕੇ ਤੁਰੇ ਸੀ ਉਹਦੇ ਗੁਰੂ ਗ੍ਰੰਥ ਸਾਹਿਬ ਦੀ ਇਨਸਾਫ ਦਾ ਚਲਾਨ ਦੇਣਾ ਸੀ। ਮਹਾਰਾਜ ਨੇ ਪੱਤ ਰੱਖ ਲਈ ਉਦੋਂ ਸਾਰਿਆਂ ਦੀ, ਗੁਰੂ ਮਹਾਰਾਜ ਨੇ ਆਪ ਰੱਖੀ ਤੇ ਗੁਰੂ ਸਾਹਿਬ ਰੋਲੀ ਵੀ ਜਾਂਦੇ ਆ ਜਿਨ੍ਹਾਂ ਦੀ ਰੋਲਣੀ ਹੈ, ਤੁਹਾਡੀ ਰੁਲ ਰਹੀ ਹੈ। ਤੂੰ ਕਹਿੰਦਾ ਵੀ ਬੇਅਦਬੀਆਂ ਹੁਣ ਕਿਹੜਾ ਹੋਈਆਂ ਨਹੀਂ, ਪਿੱਛੇ ਕਿਹੜਾ ਹੋਈਆਂ ਨਹੀਂ। ਉਹ ਬੇਅਦਬੀਆਂ ਹੋਈਆਂ ਮੈਂ ਮੰਨਦਾ ਸੀ ਕਿ ਨਾ ਕਿਹੜਾ ਕਿਹੜਾ ਕਦੇ ਵੀ ਨਹੀਂ ਹੋਣੀ ਚਾਹੀਦੀ। ਮੈਂ ਕਹਿੰਦਾ ਮੌਕੇ ਤੇ ਸਜ਼ਾ ਦਿਓ ਜਿਹੜਾ ਬੇਅਦਬੀ ਕਰਦਾ। ਇੱਥੇ ਦਿੱਤੀ ਆ, ਅਸੀਂ ਕੁਛ ਨਹੀਂ ਬੋਲੇ। ਜਿੱਥੇ ਸਾਡੇ ਗੁਰੂ ਦੀ ਗੱਲ ਆ ਗਈ ਉੱਥੇ ਬਿਲਕੁਲ ਕੋਈ ਲਿਹਾਜ਼ ਨਹੀਂ ਹੋਣੀ ਚਾਹੀਦੀ। ਤੇਰੇ ਵਾਰੀ ਸਰਦਾਰਾ ਬੇਅਦਬੀ ਮਿੱਥ ਕੇ ਕੀਤੀ ਗਈ, ਬੀੜ ਚੋਰੀ ਹੋਈ, ਪੋਸਟਰ ਲੱਗੇ, ਤੂੰ ਸੁੱਤਾ ਰਿਹਾ। ਤੂੰ ਪੋਸਟਰਾਂ ਦੀ ਰਾਖੀ ਤੇ ਸਾਰੇ ਪੰਜਾਬ ਦੀ ਪੁਲਿਸ ਜਿਹੜੀ ਝੋਕ ਦਿੱਤੀ ਇੱਕ ਸੌਦੇ ਸਾਧ ਦੀਆਂ ਫੋਟੋਆਂ ਦੇ ਉੱਤੇ। ਤੂੰ ਗੱਲਾਂ ਅੱਜ ਕਰਦਾ। ਜਦੇ ਸੰਦੀਪ ਬਰੇਟੇ ਨੂੰ ਹੱਥ ਪਾਉਣ ਲੱਗੇ ਤੂੰ ਛੇ ਗਨਮੈਨ ਦਿੱਤੇ, ਉਹਨੂੰ ਜਿਪਸੀ ਦਿੱਤੀ। ਕਦੇ ਬਹਿ ਮੇਰੇ ਨਾਲ ਡਿਬੇਟ 'ਚ, ਤੈਨੂੰ ਮੈਂ ਦੱਸਾਂ। ਮੇਰੇ ਕੋਲ ਦਰਜੀਆਂ ਦੇ ਬਿਆਨ ਪਏ ਆ ਜਿਨ੍ਹਾਂ ਤੋਂ ਪੋਸ਼ਾਕ ਆਈ ਆ। ਤੁਸੀਂ ਉਹ ਬਿਆਨ ਕਢਾ ਕੇ ਕੈਂਸਲੇਸ਼ਨ ਭਰੀ, ਹੁਣ ਦੇਊਂਗਾ ਉੱਥੇ ਸਾਰਾ ਕੁਝ। ਹਜੇ ਤੂੰ ਰੁਕ ਜਾਓ, ਹਜੇ ਆ ਵੋਟਾਂ ਲੰਘ ਲੈਣ ਤੋਂ ਤੁਹਾਨੂੰ ਹੁਣ ਸਿੱਧੇ ਹੋਵਾਂਗੇ ਤੁਹਾਨੂੰ।
ਹੋਏਗੀ ਅੰਮ੍ਰਿਤਪਾਲ ਨੂੰ ਲੈ ਕੇ ਅਤੇ ਉਸ ਦੇ ਵਿੱਚ ਦਿਖਦੇ ਅਕਾਲੀ ਦਲ ਦੇ ਦੂਹਰੇ ਮਾਪਦੰਡਾਂ ਦੀ। ਪਹਿਲਾਂ ਖਬਰ ਸੰਖੇਪ ਤੇ ਫੇਰ ਦਿਆਂਗੇ ਵਿਸਤਾਰ। ਸ਼੍ਰੋਮਣੀ ਅਕਾਲੀ ਦਲ ਵੱਲੋਂ ਕੰਟਰੋਲ ਕੀਤੀ ਜਾਂਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਵਾਰਿਸ ਪੰਜਾਬ ਦੇ ਦਸ ਕੈਦੀਆਂ ਇਨਕਲੂਡਿੰਗ ਅੰਮ੍ਰਿਤਪਾਲ ਸਿੰਘ ਸੰਧੂ ਉੱਤੇ ਹੁਣ ਤੱਕ ਤਰੇਹਠ ਲੱਖ ਰੁਪਏ ਤੋਂ ਵੱਧ ਖਰਚ ਕੀਤਾ ਹੈ। ਐਸਜੀਪੀਸੀ ਦੀ ਕਮਾਈ ਗੁਰੂ ਦੀ ਗੋਲਕ ਚੋਂ ਆਉਂਦੀ ਹੈ। ਇਹ ਪੈਸਾ ਕੈਦੀਆਂ ਦੇ ਪਰਿਵਾਰਾਂ ਵੱਲੋਂ ਮੁਲਾਕਾਤਾਂ ਜਿਹੜੀਆਂ ਕੀਤੀਆਂ ਗਈਆਂ ਨੇ ਜਾਂ ਫਿਰ ਵਕੀਲਾਂ ਨੂੰ ਫੀਸ ਦਿੱਤੀ ਗਈ ਹੈ, ਉਸ ਦੇ ਉੱਤੇ ਕੀਤਾ ਗਿਆ ਹੈ। ਐਸਜੀਪੀਸੀ ਦੇ ਸੈਕਟਰੀ ਪ੍ਰਤਾਪ ਸਿੰਘ ਨਾਲ ਜਦੋਂ ਅਸੀਂ ਸੰਪਰਕ ਕੀਤਾ ਤਾਂ ਉਹਨਾਂ ਨੇ ਦੱਸਿਆ ਕਿ ਡਿਬਰੂਗੜ੍ਹ 'ਚ ਬੰਦ ਮੁੰਡਿਆਂ ਤੇ ਖਰਚਾ ਐਸਜੀਪੀਸੀ ਕਰ ਰਹੀ ਹੈ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਅਜਨਾਲਾ ਵਿਖੇ ਜਿਹੜੀ ਘਟਨਾ ਫਰਵਰੀ ਤੇਈ ਦੋ ਹਜ਼ਾਰ ਤੇਈ ਨੂੰ ਵਾਪਰੀ ਸੀ, ਉਸ ਦੇ ਵਿੱਚ ਫਸੇ ਸਾਰੇ ਮੁੰਡਿਆਂ ਦਾ ਖਰਚਾ ਵੀ ਐਸਜੀਪੀਸੀ ਕਰ ਰਹੀ ਹੈ, ਉਹਨਾਂ ਦੇ ਪਰਿਵਾਰਾਂ ਦਾ ਖਰਚਾ ਵੀ ਐਸਜੀਪੀਸੀ ਚੁੱਕ ਰਹੀ ਹੈ, ਵਕੀਲਾਂ ਤੇ ਵੀ ਅਸੀਂ ਖਰਚਾ ਕਰ ਰਹੇ ਹਾਂ, ਪ੍ਰਤਾਪ ਸਿੰਘ ਨੇ ਸਾਨੂੰ ਟੈਲੀਫੋਨ ਤੇ ਦੱਸਿਆ। ਪਰ ਜਨਤਾ ਤੌਰ ਤੇ ਦੋਸਤੋ, ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਵਾਰਿਸ ਪੰਜਾਬ ਦਾ ਵਿਰੋਧ ਕਰਦਾ ਹੈ, ਅੰਮ੍ਰਿਤਪਾਲ ਸਿੰਘ ਸੰਧੂ ਦਾ ਵੀ ਵਿਰੋਧ ਕਰਦਾ ਹੈ। ਅੱਗੇ ਚੱਲ ਕੇ ਤੁਹਾਨੂੰ ਇਹਦੇ ਵਿਵਰਣ ਦਿਆਂਗੇ।
ਆਓ ਹੁਣ ਦਿੰਦੇ ਹਾਂ ਖਬਰ ਦੇ ਵਿਸ-
ਪਰ ਅਸੀਂ ਨਹੀਂ ਕਰਨਾ ਚਾਹੁੰਦੇ। ਜਿਹੋ ਜਿਹੀ ਹਾਲਾਤ ਭਗਵੰਤ ਬੇਈਮਾਨ ਨੇ ਪੰਜਾਬ 'ਚ ਬਣਾਤੀ, ਸਾਨੂੰ ਇੱਥੇ ਰਹਿਣਾ ਮੁਸ਼ਕਲ ਹੈ। ਮੈਂ ਕੱਲ੍ਹ ਵੀ ਕਿਹਾ ਸੀ, ਪੰਜਾਬ ਤਾਂ ਬਚੂਗਾ ਜੇ ਇੱਥੇ ਪੰਜਾਬ 'ਚ ਭਾਈ ਅਮਨ ਸ਼ਾਂਤੀ ਰਹੂਗੀ, ਆ ਗੁੰਡਾਗਰਦੀ ਖਤਮ ਹੋਊਗੀ। ਅੱਜ ਗੁੰਡਾਗਰਦੀ ਦਾ ਰਾਜ ਹੈ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ। ਤੇ ਅਕਾਲੀ ਦਲ ਜੋ ਅਸਲੀ ਵਾਰਿਸ ਜੇ ਪੰਜਾਬ ਦਾ ਹੈ, ਉਹ ਸ਼੍ਰੋਮਣੀ ਅਕਾਲੀ ਦਲ ਹੈ, ਜੋ ਸਾਰੇ ਭਰਾਵਾਂ ਨੂੰ ਇਕੱਠੇ ਰੱਖ ਕੇ ਪੰਜਾਬ ਨੂੰ ਬਚਾਉਣਾ ਚਾਹੁੰਦੀ ਹੈ।
ਇਹ ਅਜਨਾਲੇ ਵਾਲੇ ਕਾਂਡ ਤੇ ਗੱਲ ਕਰ ਰਿਹਾ ਵੀ ਗੁੰਡਾਗਰਦੀ ਦਾ ਰਾਜ ਹੈ। ਇਹ ਮਜੀਠੀਆ ਸੁਣੋ ਜੀ ਹੁਣ ਕੀ ਆਂਦਾ
ਇਹ ਨੇਤਾ ਤੁਹਾਨੂੰ ਕੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਧਿਆਨ ਨਾਲ ਸੁਣਿਓ।
ਵੀ ਅਸੀਂ ਦਸ ਮਿੰਟ 'ਚ ਉਹਨੂੰ ਬੰਦੇ ਦਾ ਪੁੱਤ ਬਣਾ ਦਿਆਂਗੇ, ਵੀ ਅਸੀਂ ਦਸ ਮਿੰਟ 'ਚ ਉਹਨੂੰ ਬੰਦੇ ਦਾ ਪੁੱਤ ਬਣਾ ਦਿਆਂਗੇ। ਜੇ ਡੀਜੀਪੀ ਦੀਆਂ ਲੱਤਾਂ ਕਮਜ਼ੋਰ ਹੋ ਗਈਆਂ ਨਾ ਹੁਣ, ਕਹਿ ਦੇਵੇ, ਹੱਥ ਖੜੇ ਕਰ ਦੇਵੇ, ਅਸੀਂ ਦਸ ਮਿੰਟ 'ਚ ਉਹਨੂੰ ਬੰਦੇ ਦਾ ਪੁੱਤ ਬਣਾ ਦਿਆਂਗੇ ਜਿਹੜਾ ਆਪਦਾ ਦੇਸ਼ ਦਾ ਕੌਮੀ ਖਿਲਾਫ।
ਸੋ ਦੋਸਤੋ, ਤੁਸੀਂ ਵੇਖਿਆ ਇੱਕ ਪਾਸੇ ਅੰਮ੍ਰਿਤਪਾਲ ਦੀ ਨਿੰਦਿਆ ਤੇ ਦੂਜੇ ਪਾਸੇ ਉਹਦੇ ਰੁਪਈਏ ਖਰਚ ਕੀਤੇ ਜਾ ਰਹੇ ਨੇ।
ਇਹਦੇ ਤੇ। ਜੇ ਇਹ ਵੀਡੀਓ, ਕਿਉਂਕਿ ਇਹ ਤੱਗੜ ਸਾਹਿਬ ਪੱਤਰਕਾਰ ਨੇ ਕੀਤੀ ਹੋਈ ਆ, ਦਸਤਾਵੇਜ਼ ਚੈਨਲ ਦੇ ਉੱਤੇ ਪਈ ਆ, ਤੁਸੀਂ ਸਾਰੀ ਸੁਣ ਸਕਦੇ ਹੋ।
ਸੁਖਬੀਰ ਬਾਦਲ ਜੀ ਨੇ ਕਿਹਾ ਭਗਵੰਤ ਮਾਨ ਬੇਈਮਾਨ ਬੰਦਾ ਜੇਲ੍ਹ ਹੈ, ਮਾਹੌਲ ਖਰਾਬ।
ਜੇ ਇਹ ਗਲਤ ਆ ਤੇ ਕਰਨ ਕੇਸ ਚੈਲੰਜ ਕਰੇ ਸ਼੍ਰੋਮਣੀ ਕਮੇਟੀ। ਇਹਦੇ ਵਿੱਚ ਹੋਰ ਵੀ ਬਹੁਤ ਆ, ਤੁਸੀਂ ਉਹਨਾਂ ਦੇ ਜਾ ਕੇ ਚਾ ਸੁਣ ਸਕਦੇ ਹੋ। ਹੁਣ ਵੀਰੋ ਅੱਗੇ ਆ ਜਾਓ, ਜਿਹੜੇ ਇਹਨਾਂ ਦੀ ਆਰਮੀ ਟਰੋਲ ਕਰਦੀ ਆ। ਹੁਣ ਤੁਸੀਂ ਇਹ ਦੱਸੋ ਵੀ ਜਿਹੜੇ ਤਾਂ ਕੁਰਬਾਨੀਆਂ ਵਾਲੇ ਲੋਕ ਆ, ਉਹਨਾਂ ਨੂੰ ਇਹ ਕਹਿੰਦੇ ਆ ਗਦਾਰ, ਤੇ ਜਿਹੜੇ ਇਹੋ ਜਿਹੇ ਲੋਕ ਆ, ਇਹਦੇ 'ਚ ਹੀ ਉਹ ਇੱਕ ਹੋਰ ਜ਼ਿਕਰ ਕਰਦੇ ਆ, ਮੈਂ ਉਹ ਵੀ ਤੁਹਾਨੂੰ ਸੁਣਾ ਹੀ ਦਿੰਦਾ, ਫਿਰ ਆਪਾਂ ਅੱਗੇ ਚੱਲਦੇ ਹਾਂ।
ਤੁਹਾਨੂੰ ਕੁਝ ਛੁੱਟ-ਪੁੱਟ ਗੱਲਾਂ ਅੰਮ੍ਰਿਤਪਾਲ ਨਾਲ ਸੰਬੰਧਿਤ ਦੱਸਦੇ ਆ ਕਿ ਇਸ ਟੀਮ ਦੇ ਕੋਲ ਦੋ WhatsApp facility ਵਾਲੇ ਮੋਬਾਈਲ ਨੇ ਡਿਬਰੂਗੜ੍ਹ ਜੇਲ੍ਹ 'ਚ ਅਨਆਫੀਸ਼ੀਅਲ। ਇੱਕ ਮੋਬਾਈਲ ਦੱਸਿਆ ਜਾਂਦਾ ਹੈ ਕਿ ਸਿਰਫ ਅੰਮ੍ਰਿਤਪਾਲ ਸਿੰਘ ਵਰਤਦਾ ਤੇ ਦੂਜਾ WhatsApp facility ਵਾਲਾ ਮੋਬਾਈਲ ਫੋਨ ਬਾਕੀ ਦੇ ਨੌ ਬੰਦੇ ਵਰਤਦੇ ਆ। ਇਹਨਾਂ ਦੀ ਗੱਲਬਾਤ ਵੱਖ-ਵੱਖ ਲੋਕਾਂ ਨਾਲ, ਲੀਡਰਾਂ ਨਾਲ ਹੁੰਦੀ ਰਹਿੰਦੀ ਹੈ, ਸਾਨੂੰ ਦੱਸਿਆ ਗਿਆ। ਸੋ ਇਹ ਵੀ ਦੱਸਿਆ ਗਿਆ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਗੱਲ ਇੱਕ ਕੇਂਦਰੀ ਸਿੱਖ ਸਿਆਸਤਦਾਨ ਨਾਲ ਹੁੰਦੀ ਆ, ਜਿਹੜਾ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇੰਪੋਰਟੈਂਟ ਅਹੁਦੇ ਤੇ ਪਹਿਲਾਂ ਨਿਯੁਕਤ ਰਿਹਾ। ਤੇ ਅੱਗੇ ਦੱਸਦੇ ਆ ਜੀ, ਇਹ ਵੀ ਸਾਨੂੰ ਪਤਾ ਲੱਗਿਆ ਕਿ ਜਦੋਂ ਅੰਮ੍ਰਿਤਪਾਲ ਦੀ ਘਰਵਾਲੀ ਵਾਈਫ ਯੂਕੇ ਜਾਣਾ ਚਾਹੁੰਦੀ ਸੀ, ਪਰ ਉਹ ਅੰਮ੍ਰਿਤਪਾਲ ਨੂੰ ਪਸੰਦ ਨਹੀਂ ਸੀ, ਕਿਉਂਕਿ ਉੱਥੇ ਜੋ ਇੱਕ ਵਿਅਕਤੀ ਜੋ ਖਾਲਿਸਤਾਨੀ ਸੀਗਾ ਮਿਸਟਰ ਖਾਂਡਾ ਖੰਡਾ, ਉਹਦਾ ਮੌਤ ਹੋਈ ਤੇ ਉਹ ਫਿਰ ਉੱਥੇ ਭੋਗ ਤੇ ਜਾਣਾ ਚਾਹੁੰਦੀ ਸੀ। ਤਾਂ ਅੰਮ੍ਰਿਤਪਾਲ ਨੇ ਸਾਨੂੰ ਦੱਸਿਆ ਗਿਆ ਇੱਕ ਇਹੋ ਜਿਹੇ ਸ਼ਖਸ ਵੱਲੋਂ ਜਿਹੜਾ ਅੰਮ੍ਰਿਤਪਾਲ ਨੂੰ ਜੇਲ੍ਹ 'ਚ ਜਾ ਕੇ ਕਈ ਵਾਰੀ ਮਿਲ ਕੇ ਆਇਆ। ਉਹਨਾਂ ਨੇ ਕਿਹਾ ਕਿ
ਲਓ ਜੀ, ਇਹਨੂੰ ਕੋਈ ਚੈਲੰਜ ਕਰ ਸਕਦੇ, ਇਹਨਾਂ ਦੇ ਵਕੀਲ ਕਰ ਸਕਦੇ ਇਸ ਵੀਡੀਓ ਨੂੰ ਕਰਨ, ਜੇ ਹਿੰਮਤ ਹੈ ਕਿਸੇ 'ਚ। ਦੂਸਰੀ ਗੱਲ ਹੁਣ ਆ ਜਾਓ ਜੀ, ਜਿਹੜੀ ਮਾਤਾ ਨੇ ਚਾਰ ਘਰ ਦੇ ਜੀ ਗਵਾ ਦਿੱਤੇ ਕੌਮ ਨੂੰ, ਉਹ ਬੋਲੇ ਵੀ ਨਾ।
ਉਹਨਾਂ ਨੇ ਜੋ ਪੱਪਲਪ੍ਰੀਤ ਦੇ ਬਾਰੇ ਗੱਲਾਂ ਕੀਤੀਆਂ, ਮੈਂ ਤਾਂ ਛੇ ਮਹੀਨੇ ਪਹਿਲਾਂ ਤੁਹਾਨੂੰ ਦੱਸਦਾ ਸੀ, ਇਹ ਤਾਂ ਅੱਜ ਗੱਲਾਂ ਬਾਹਰ ਆਈਆਂ। ਮੇਰੇ YouTube channel ਤੇ ਜਾ ਕੇ ਪਿੱਛੇ ਦੇਖ ਲਓ, ਛੇ ਕੁ ਮਹੀਨੇ ਪੁਰਾਣੀ ਵੀਡੀਓ ਪਈ ਆ। ਮੈਂ ਤਾਂ ਤੁਹਾਨੂੰ ਉਦੋਂ ਜਾਣਕਾਰੀ ਦੇਤੀ ਸੀ, ਕਿਉਂਕਿ ਜਦੋਂ ਕੁੱਕੀ ਗਿੱਲ ਨੂੰ ਇਹਨਾਂ ਨੇ ਗਾਲਾਂ ਕਢਾਈਆਂ, ਹੋਰ ਮਾੜਾ ਚੰਗਾ ਬੋਲੇ, ਇਹ ਇੰਨੀ ਜੋਗੇ ਹੀ ਨੇ ਲੋਕ ਇਹ। ਫਿਰ ਦੁੱਖ ਉਦੋਂ ਹੁੰਦਾ ਜਦੋਂ ਇਹ ਸੰਤਾਂ ਦੀ ਤਸਵੀਰ ਡੀਪੀਆਂ ਤੇ ਲਾਉਂਦੇ ਆ, ਇਹਨਾਂ ਦੀ ਲਾਉਂਦੇ। ਹੁਣ ਵੀ ਆ ਜਿਹੜੇ ਆ ਇੱਕ ਦੋ ਅਕਾਲੀ ਦੀਆਂ ਵੀਡੀਓ, ਜਿਹੜਾ ਪਰਮਜੀਤ ਸਿੰਘ ਕੋਈ ਅਕਾਲੀ ਆ, ਇਹ ਇੰਨਾ ਕਮਜ਼ੋਰ ਹੋ ਗਿਆ ਪੰਥ ਵੀ ਜਿਹੜਾ ਚਮਕੀਲੇ ਦੀ ਫਿਲਮ ਤੋਂ ਡਰਨ ਲੱਗ ਗਿਆ ਵੀ ਉਹ ਫਿਲਮ ਕਾਹਦੀ ਆ ਗਈ, ਸਿੱਖੀ ਤਾਂ ਡੁੱਬ ਗਈ। ਜੋ ਢਾਡੀ ਜੋ ਪ੍ਰਚਾਰਕ ਚਮਕੀਲੇ ਦੀ ਫਿਲਮ ਦੇ ਮਗਰ ਆ, ਇਹਨਾਂ ਦਾ ਇਹ ਆਹ ਕੁਛ ਇਹਨਾਂ ਦੇ ਪੱਲੇ। ਹੁਣ ਪੰਥ ਦੇ ਜਿਹੜੇ ਮਾਪਦੰਡ ਉਹ ਕਿੱਥੇ ਖੜੇ ਆ? ਲੁਧਿਆਣੇ ਵਿੱਚ ਰਛਪਾਲ ਸਿੰਘ ਸੰਧੜਾ ਦਾ ਬੇਟਾ ਖੜਾ, ਮੈਂ ਉਹਦੀ ਸਪੋਰਟ ਕਰਦਾ। ਸ਼ਹੀਦ ਦਾ ਉਹਦੇ ਉਹਦੇ ਘਰ ਦੇ ਤਿੰਨ ਮੈਂਬਰ ਸ਼ਹੀਦ ਹੋਏ ਆ, ਮੈਂ ਉਹਦੀ ਸਪੋਰਟ ਕਰਦਾ। ਹਾਲੇ ਕਮਲਜੀਤ ਮੇਰਾ ਦੋਸਤ ਹੈ, ਬਿਲਕੁਲ ਨਹੀਂ ਕਰਦਾ। ਮੇਰੀ ਕਮਲਜੀਤ ਨਾਲ ਗੱਲ ਵੀ ਹੋਈ ਸੀ, ਪਰ ਮੈਨੂੰ ਮੁੰਡੇ ਦਾ ਪਤਾ ਲੱਗਿਆ, ਮੈਂ ਕਿਹਾ ਬਿਲਕੁਲ ਨਹੀਂ। ਹੁਣ ਇਹ ਕਿਹਦੀ ਮਦਦ ਕਰ ਰਹੇ ਆ? ਕਮਲਜੀਤ ਸਿੰਘ ਬਰਾੜ ਦੀ। ਕਿਹੜਾ ਪੰਥ ਹੈ ਜੀ ਫਿਰ ਇਹਨਾਂ ਦਾ? ਬਠਿੰਡੇ ਤੋਂ ਕਿਹੜਾ ਪੰਥ ਹੈ? ਉਹਦਾ ਕੱਚਾ ਚਿੱਠਾ ਹੁਣ ਮੈਂ ਵੋਟਾਂ ਤੋਂ ਬਾਅਦ ਖੋਲੂੰਗਾ, ਫਿਰ ਤੁਸੀਂ ਕਹਿਣਾ ਵੀ ਖਣੀ ਵੋਟਾਂ ਦੇ ਵਿੱਚ ਇਹ ਗੱਲਾਂ ਕਰਦੇ ਆ। ਉਹਦੀ ਵੀ ਇੱਕ ਲਿਸਟ ਛੋਟੀ ਜਿਹੀ ਆ ਪਰਚਿਆਂ ਦੀ, ਦੇਖ ਲਓ, ਲੁੱਟਾਂ ਖੋਹਾਂ ਦੇ ਪਰਚੇ ਆ, ਛੱਬੀਆਂ ਦੀ ਮੇਰੇ ਕੋਲ ਲਿਸਟ ਪਈ ਹੈ, ਜੇ ਬਾਕੀ ਹੋਰ ਆ ਜਾਊਗੀ। ਕਰਨੀਆਂ ਮੁਖਬਰੀਆਂ ਤੁਹਾਡੇ ਲੀਡਰ ਬਣੇ ਫਿਰਦੇ ਆ। ਕਿਹੜੇ ਪੰਜਾਬ ਦੇ ਮੁੱਦੇ ਕਿੱਥੇ ਆ? ਫਰੀਦਕੋਟ ਕੀ ਹੋਈ ਜਾਂਦਾ? ਫਿਰੋਜ਼ਪੁਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਰੋਈ ਜਾਂਦਾ। ਕਿਹੜੀ ਗਧੀ ਗੇੜ 'ਚ ਪੰਥ ਨੂੰ ਪਾਲਿਆ? ਕਿਹੜੇ ਮਾਪਦੰਡ ਆ ਪੰਥ ਦੇ? ਪੰਜਾਬ ਦਾ ਕੋਈ ਮੁੱਦਾ ਵਿੱਚ ਹੈਗਾ? ਸਾਡਾ ਭਾਖੜਾ ਦਾ ਕੰਟਰੋਲ ਲੈ ਗਿਆ ਸੈਂਟਰ, ਕੋਈ ਬੋਲਦਾ? ਪਾਣੀਆਂ ਦਾ ਮੁੱਦਾ ਹੈਗਾ? ਤੁਹਾਨੂੰ ਪੰਦਰਾਂ ਲੱਖ ਕਨੈਕਸ਼ਨ ਬਾਦਲ ਨੇ ਦੇ ਕੇ ਧਰਤੀ ਤੁਸੀਂ ਹਿੱਕ ਪਾੜਤੀ ਤੁਸੀਂ, ਤੇ ਆਉਣ ਵਾਲੀ ਤੀਜੀ ਪੀੜ੍ਹੀ ਤੁਹਾਡੀ ਭੀਖ ਮੰਗੂਗੀ ਪਾਣੀ ਖੁਣੋਂ ਇੱਥੇ। ਤੁਸੀਂ ਆਪਣੇ ਕੁਦਰਤੀ ਸਰੋਤ ਗਵਾ ਲਏ, ਤੁਹਾਡਾ ਕੁਦਰਤੀ ਸਰੋਤ ਤੁਹਾਡੇ ਕੋਲੇ ਬਚੇ ਆ? ਲੀਡਰ ਖਾ ਕੇ ਵੇਚ ਵੇਚ ਕੇ, ਸਰਕਾਰ ਕੋਈ ਵੀ ਆਉਂਦੀ ਆ ਸਭ ਇੱਕੋ ਜਿਹੇ ਨੇ, ਆਹ ਵੀ ਉਹੀ ਨੇ। ਮਾਈਨਿੰਗ ਦੇ ਵਿੱਚ ਇਹ ਵੀ ਕੋਈ ਘੱਟ ਨਹੀਂ ਕਿਸੇ ਤੋਂ, ਜਿੰਨਾ ਇਹਨਾਂ ਦਾ ਦਾਅ ਇਹਨਾਂ ਦਾ ਲੱਗਿਆ ਵੀ ਲਾਈ ਜਾਂਦੇ। ਨਸ਼ਿਆਂ ਵਾਲੇ ਮੁੱਦੇ ਤੇ ਤੁਹਾਨੂੰ ਮੈਂ ਪਿੱਛੇ ਬੋਲਿਆ ਸੀ, ਮੈਨੂੰ ਮੁੱਖ ਮੰਤਰੀ ਟਾਈਮ ਦੇਵੇ, ਮੈਂ ਚਾਰ ਬੰਦਿਆਂ ਦੇ ਨਾਂ ਦੱਸ ਦੱਸੂਗਾ ਤੇ ਤੁਸੀਂ ਦੇਖ ਲਓ ਵੀ ਬਚਦਾ ਕੌਣ ਹੈ। ਮੈਂ ਇੱਕ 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 ਵੀਡੀਓ ਪਾਈ ਸੀ ਜਸਪਾਲ ਨਿੱਜਰ ਨੇ ਤੇ ਮੈਂ, ਤੇ ਸਾਡੇ ਤੇ ਡੈਫਾਮੇਸ਼ਨਾਂ ਦੇ ਕੇਸ ਪਵਾਤੇ ਸੀ ਉਦੋਂ ਇੱਥੇ ਅਕਾਲੀਆਂ ਨੇ ਤੇ ਸਮਗਲਰਾਂ ਨੇ ਰਲ ਕੇ। ਚਲੋ ਕੋਰਟ ਨੇ ਖਾਰਜ ਕਰਤੇ, ਮੈਂ ਤੁਹਾਨੂੰ ਦਿਖਾ ਦਿੰਦਾ। ਸੱਚ ਬੋਲਣਾ ਇੱਥੇ ਮਹਿੰਗਾ ਪੈਂਦਾ। ਆ ਆ ਉਹ ਕੇਸ ਸੀ ਡੈਫਾਮੇਸ਼ਨ ਦਾ, ਹਜੇ ਨੋਟਸ ਨਾਟਸ ਹੋਰ ਆਏ ਪਏ ਇਹਨਾਂ ਦੇ। ਕੋਈ ਗੱਲ ਨਹੀਂ, ਆਏ ਨਹੀਂ ਡਰਦੇ, ਬੋਲਣ ਤੋਂ ਬਿਲਕੁਲ ਨਹੀਂ ਡਰਦੇ। ਸੱਚ ਬੋਲਾਂਗੇ, ਸੱਚ ਬੋਲਦੇ ਰਹਾਂਗੇ। ਦਾਮਨ ਸਾਫ਼ ਰੱਖਿਆ ਆਪਦਾ, ਇੰਨਾ ਕੁ ਜਿੰਨਾ ਕੁ ਬੋਲਦੇ ਆ ਨਾ, ਇੰਨਾ ਕੁ ਦਾਮਨ ਸਾਫ਼ ਰੱਖਿਆ। ਲੋਕਾਂ ਵਰਗੇ ਨਹੀਂ ਹਾਂ ਵੀ ਉੱਤੋਂ ਕੁਛ ਹੋਰ ਆ ਤੇ ਵਿੱਚੋਂ ਕੁਛ ਹੋਰ ਆ।
ਤੇ ਮਾੜੀ ਜਿਹੀ ਮੁਸੀਬਤ ਪੈ ਗਈ ਤੇ ਮੁੜ ਕੇ ਚੀਕਾਂ ਮਾਰੋ ਤੇ ਰੋਣ ਲੱਗ ਜਾਓ।
ਫਰਜ਼ ਨਿਭਾਉਣਾ ਵੀ ਉਹ ਲੁਧਿਆਣੇ ਤੋਂ ਜਾਂ ਹੋਰ ਕਿਤੋਂ ਬਈ ਉਹਨਾਂ ਦੇ ਅਹ, ਨਾਲ ਕੌਣ ਖੜੇ ਆ ਜਾਂ ਉਹ ਕਿਹਨਾਂ ਨਾਲ ਖੜੇ ਆ।
ਆਹ ਰਛਪਾਲ ਸਿੰਘ ਸੰਧਣਾ ਦਾ ਬੇਟਾ ਆ ਪੰਥ ਨੂੰ ਤਾਨੇ ਹੁਣ ਦੇ ਰਿਹਾ, ਦੱਸਿਓ ਪੰਥ ਦਾ ਮਿਹਣਾ ਕਿਹੜਾ ਲੈਣਾ?
ਗੱਲਬਾਤ ਤੁਹਾਡੇ ਵੱਲੋਂ ਹੋਈ, ਤੁਹਾਡੀ ਪਾਰਟੀ ਦੇ ਵੱਲੋਂ? ਹਾਂਜੀ, ਮੇਰੀ ਉਹਨਾਂ ਦੇ ਫਾਦਰ ਸਾਹਿਬ ਨਾਲ ਗੱਲ ਹੋਈ ਆ, ਦੋ ਵਾਰ ਹੋਈ ਆ ਜੀ। ਤੇ ਉਹਨਾਂ ਨੇ ਹਮੇਸ਼ਾ ਇਹੀ ਕਿਹਾ ਵੀ ਮੈਂ ਸੋਚ ਕੇ ਦੱਸਦਾ, ਵੀ ਮੈਂ ਅਹ, ਗੱਲ ਕਰਦਾ ਬਾਕੀ ਬੰਦਿਆਂ ਨਾਲ ਤੇ ਵੀ ਮੈਂ ਜਲਦ ਵੀ ਇਹ ਚੀਜ਼ ਤੇ ਵੀ ਆਪਣਾ ਰਿਪਲਾਈ ਕਰਦਾ ਵੀ ਮੈਂ ਅਹ, ਗੱਲ ਕਰਦਾ ਬਾਕੀ ਬੰਦਿਆਂ ਨਾਲ ਤੇ ਵੀ ਮੈਂ ਦੇ ਫਾਦਰ ਸਾਹਿਬ ਨਾਲ ਗੱਲ ਹੋਈ ਆ, ਦੋ ਵਾਰ ਹੋਈ ਆ ਜੀ। ਤੇ ਉਹਨਾਂ ਨੇ ਹਮੇਸ਼ਾ ਇਹੀ ਕਿਹਾ ਵੀ ਮੈਂ ਸੋਚ ਕੇ ਦੱਸਦਾ, ਵੀ ਮੈਂ ਅਹ, ਗੱਲ ਕਰਦਾ ਬਾਕੀ ਬੰਦਿਆਂ ਨਾਲ ਤੇ ਵੀ ਮੈਂ ਜਲਦ ਵੀ ਇਹ ਚੀਜ਼ ਤੇ ਰਿਪਲਾਈ ਕਰਦਾ।
ਸੰਧਣਾ ਸਾਹਿਬ ਸੋਚ ਕੇ ਨਹੀਂ ਕਰਦਾ, ਦੱਸਿਆ ਜਾਣਾ ਹੀ ਨਹੀਂ ਉਹ ਤੋਂ।
ਕੀਤਾ ਗਿਆ ਸੀ ਕਮਲਜੀਤ ਸਿੰਘ ਬਰਾੜ ਨਾਲ, ਹਾਂ ਜਾਂ ਨਹੀਂ?
ਹਾਂ
ਨਹੀਂ, ਉਹਨਾਂ ਨੇ ਮੈਨੂੰ ਇੱਕ ਵਾਰ ਤਾਂ ਇਹ ਕਿਹਾ ਜੀ ਵੀ ਅਸੀਂ ਜਿਹੜਾ ਵੀ ਕਮਲਜੀਤ ਬਰਾੜ ਨੂੰ ਕੋਈ ਅਫੀਸ਼ੀਅਲੀ ਨਹੀਂ ਕਿਹਾ ਹੋਇਆ ਵੀ ਤੁਸੀਂ ਫੋਟੋ ਲਾਓ ਜਾਂ ਹਨਾ, ਅਸੀਂ ਉਹਨੂੰ ਆਪਣੇ ਵੱਲੋਂ ਅਫੀਸ਼ੀਅਲੀ ਕੁਝ ਨਹੀਂ ਕਰਿਆ ਹੋਇਆ ਵੀ ਉਹ ਆਪਣੇ ਆਪ ਲਾ ਰਹੇ ਨੇ।
ਲੈ ਦੱਸੋ, ਇੱਕ ਪਾਸੇ ਸਪੋਰਟ ਕਰਦੇ ਫਿਰਦੇ, ਦੂਜੇ ਪਾਸੇ ਝੂਠ।
ਤੇ ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹੀ ਆ ਵੀ ਬਹੁਤ ਜਿਹੜੇ ਆ ਉਹ ਅੱਜ ਸੰਵਿਧਾਨ ਦੇ ਵਿੱਚ ਆ ਤੇ ਨੌਜਵਾਨ ਜਿਹੜੇ ਆ ਉਹ
ਹੁਣ ਜਦੋਂ ਪੰਥ ਇਨਸਾਫ ਮੰਗਦਾ ਗੁਰਦੇਵ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ, ਇਹ ਬਰਾਬਰ ਪ੍ਰੋਗਰਾਮ ਰੱਖਦੇ ਪੰਥਕ ਨੇ। ਜਦੋਂ ਬੇਅਦਬੀ ਦੀ ਗੱਲ ਚੱਲਦੀ ਹੈ, ਇਹ ਬਰਾਬਰ ਉੱਤੇ ਕੱਢਦੇ ਆ ਆਪਦੀ ਅਜਨਾਲੇ ਵਾਲੀ, ਉਦਣ ਇਹ ਪੰਥਕ ਨੇ। ਹੁਣ ਤੁਸੀਂ ਕਹਿੰਦੇ ਦੱਸਦੇ ਨਹੀਂ, ਸੱਤ ਦਸ ਤਰੀਕ ਆ, ਉੱਥੇ ਆਇਓ ਤੇ ਤੁਹਾਨੂੰ ਮੈਂ ਦੱਸੂ ਵੀ ਨਸ਼ੇ ਦੀ ਜੜ੍ਹ ਕਿੱਥੇ ਪਈ ਆ। ਮੈਂ ਵੋਟ ਪਾ ਦੂੰਗਾ, ਲਿਖ ਕੇ ਦਿੰਦਾ ਵੀ ਜਿੱਦਣ ਐਮਪੀ ਬਣ ਗਿਆ ਵੀ ਖਡੂਰ ਸਾਹਿਬ 'ਚ ਅਗਲੇ ਦਿਨ ਤੋਂ ਨਸ਼ਾ ਨਹੀਂ ਵਿਕਦਾ ਹਲਕੇ 'ਚ। ਨਹੀਂ ਹੋਣਾ ਕੁਛ। ਜਿੰਨਾ ਚਿਰ ਅਸੀਂ ਨਹੀਂ ਜਾਗਦੇ, ਅਸੀਂ ਦੂਜਿਆਂ ਵੱਲ ਦੇਖਦੇ ਹਾਂ ਵੀ ਦੂਜਾ ਕੀ ਕਰੂਗਾ। ਤੇ ਜਿਹੜੀਆਂ ਤੁਸੀਂ ਮੇਰੀਆਂ ਗੱਲਾਂ ਕਰਦੇ ਹੋ ਨਾ, ਮੈਨੂੰ ਆਹ ਸਰਟੀਫਿਕੇਟ ਮੇਰੇ ਤੇ ਮਹਾਰਾਜ ਦੀ ਕਿਰਪਾ, ਤਿੰਨ ਹਜ਼ਾਰ ਮੁਲਾਜ਼ਮ ਸੀ ਉੱਥੇ ਡਿਊਟੀ ਤੇ, ਤੇ ਮੈਂ ਵੀ ਕਹਿੰਦਾ ਪਤਾ ਨਹੀਂ ਮੇਰੇ ਤੇ ਮਹਾਰਾਜ ਦੀ ਕੀ ਕਿਰਪਾ ਹੋਊਗੀ ਜਿਹੜਾ ਮੈਂ ਤੁਹਾਡੇ ਨਾਲ ਬੈਠਾ ਬੋਲਦਾ। ਮੈਂ ਗਦਾਰ ਜੋ ਹਾਂ। ਜਿੱਦਣ ਇਹਦਾ ਇਤਿਹਾਸ ਲਿਖਿਆ ਜਾਊਗਾ ਨਾ ਇਸ ਸਾਰੀ ਵਰਤਾਰੇ ਦਾ, ਉਦਣ ਸ਼ਾਇਦ ਤੁਹਾਨੂੰ ਸ਼ਰਮ ਆ ਜਾਊਗੀ ਵੀ ਅਸੀਂ ਕਿਹੜੇ ਬੰਦੇ ਨੂੰ ਕੀ ਕਹਿੰਦੇ ਰਹੇ ਹਾਂ। ਮੈਂ ਕਿਸੇ ਨੂੰ ਨਹੀਂ ਕਹਿੰਦਾ ਵੋਟਾਂ ਪਾਓ, ਤੁਹਾਡੀ ਮਰਜ਼ੀ, ਜਿਹਨੂੰ ਮਰਜ਼ੀ ਜਿਤਾਓ। ਅੱਜ ਮਾਸਟਰ ਤਾਰਾ ਸਿੰਘ ਦੀਆਂ ਚਿੱਠੀਆਂ ਬਾਹਰ ਆਈਆਂ, ਸ਼ਾਇਦ ਮੇਰੇ ਕੋਲ ਹੈਗੀ ਆ, ਮੈਂ ਤੁਹਾਨੂੰ ਦਿਖਾ ਦਿੰਦਾ। ਮੈਂ ਕਦੇ ਬਿਨਾਂ ਠੋਸ ਸਬੂਤ ਤੋਂ ਗੱਲ ਨਹੀਂ ਕਰਦਾ ਹੁੰਦਾ। ਆਹ ਉਹ ਲੈਟਰ ਹੈ, ਇਹ ਵਾਇਸਰਾਏ ਦੇ ਸੀਕਰਟ ਡਾਕੂਮੈਂਟ ਦੇ ਵਿੱਚੋਂ ਇਹ ਲੈਟਰ ਉਹਨਾਂ ਨੇ ਜਾਰੀ ਕੀਤੀ ਹੈ, ਕਿਉਂਕਿ ਮਿਸਟਰ ਜਿਨਾਹ ਨਹੀਂ ਚਾਹੁੰਦੇ ਸੀ ਪੰਜਾਬ ਦੀ ਵੰਡ ਹੋਵੇ, ਉਹ ਪਾਕਿਸਤਾਨ ਕਿਸੇ ਹੋਰ ਹਿੱਸੇ 'ਚੋਂ ਚਾਹੁੰਦੇ ਸੀ। ਤੇ ਮਾਸਟਰ ਜੀ ਵੱਲੋਂ ਉਹਨਾਂ ਦੇ ਕਤਲ ਦੀ ਪਲਾਨ ਤੇ ਇੱਕ ਉਹਨਾਂ ਦੀ ਜਿਹੜੀ ਡਾਕ ਬੱਗੀ ਨੂੰ ਲੁੱਟਣ ਵਾਸਤੇ ਵੀ ਮੈਂ ਇਹ ਅਸੀਂ ਇਹ ਕੰਮ ਕਰਾਂਗੇ, ਤੁਸੀਂ ਮੈਨੂੰ ਗ੍ਰਿਫਤਾਰ ਕਰ ਲਿਓ, ਤੇ ਜਦੋਂ ਉੱਥੇ ਇਸ ਤਰ੍ਹਾਂ ਦੀ ਗੱਲ ਹੋਊਗੀ ਪੰਜਾਬ ਦੇ ਉੱਤੇ ਤੇ ਅਸੀਂ ਗ੍ਰਿਫਤਾਰ ਹੋਵਾਂਗੇ, ਹੋਰ ਕੋਈ ਗੱਲ ਕਰਨ ਵਾਲਾ ਨਹੀਂ ਹੋਊਗਾ। ਇਸੇ ਤਰ੍ਹਾਂ ਹੀ ਕੇਂਦਰੀ ਮੰਤਰੀ ਜਿਹੜੇ ਰਹੇ ਆ ਸਵਰਨ ਸਿੰਘ, ਸ਼ਾਇਦ ਉਹੀ ਸੀਗੇ, ਉਹਨਾਂ ਦਾ ਰਿਸ਼ਤੇਦਾਰ ਸੀ ਡਾਕਟਰ ਸੋਹਣ ਸਿੰਘ, ਜਿਹੜਾ ਪੰਥਕ ਕਮੇਟੀ ਦਾ ਮੁਖੀ ਸੀ। ਕਿੱਡੀ ਵੱਡੀ ਗੇਮ ਖੇਡ ਕੇ ਜਦੋਂ ਉਹਨੂੰ ਉਹ ਗੇਮ ਖੇਡ ਕੇ ਖਤਮ ਕਰ ਗਿਆ, ਉਦਣ ਅੱਖਾਂ ਖੁੱਲ੍ਹੀਆਂ ਵੀ ਸੋਹਣ ਸਿੰਘ ਕੌਣ ਸੀ।
ਹੁਣ ਅੱਗੇ ਦੀਪੇ ਹੇਰਾਂ ਵਾਲੇ ਦੀ ਕਿਹਨੇ ਮੁਖਬਰੀ ਕੀਤੀ ਤੇ ਚਮਕੀਲੇ ਵਾਲੀ ਜਿਹੜੀ ਸਾਰੇ ਕਤਲकांਡ ਦੀ ਕਿਵੇਂ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਦੇ ਦਬਾਅ ਪਾਇਆ ਗਿਆ, ਉਹ ਚੰਗਾ ਖਾੜਕੂ ਸੀ, ਉਹਨੇ ਨਹੀਂ ਕੰਮ ਕਰਨ ਨੂੰ ਮੰਨਿਆ। ਤੇ ਇੰਗਲੈਂਡ ਵਿੱਚ ਬੈਠਾ ਇੱਕ ਬੰਦਾ ਜਿਹਨੇ ਦੀਪੇ ਹੇਰਾਂ ਵਾਲੇ ਦੀ ਮੁਖਬਰੀ ਕਰਕੇ ਮਰਵਾਇਆ, ਸਬੂਤਾਂ ਸਹਿਤ ਅਗਲੀ ਵੀਡੀਓ 'ਚ ਤੁਹਾਡੇ ਨਾਲ ਜ਼ਿਕਰ ਕਰਾਂਗੇ। ਜੇ ਤਾਂ ਤੁਸੀਂ ਉਹ ਵੀਡੀਓ ਨੂੰ ਸੁਣਨਾ ਚਾਹੁੰਦੇ ਹੋ ਤੇ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਇਹਦੇ 'ਚ ਆਪਦਾ ਪ੍ਰਤੀਕਰਮ ਦਿਆ ਜੇ। ਅਗਲੀ ਵੀਡੀਓ ਪਰਸੋਂ ਕਰੂੰਗਾ ਕਿਉਂਕਿ ਕੱਲ੍ਹ ਨੂੰ ਵੋਟਾਂ, ਤੇ ਸਾਰਾ ਜਿਹੜਾ ਚਮਕੀਲੇ ਦੇ ਕਤਲ ਤੋਂ ਲੈ ਕੇ ਅਖੀਰ ਤੱਕ ਮੇਰਾ ਉਸ ਪਰਿਵਾਰ ਨਾਲ ਕੀ ਰਿਸ਼ਤਾ, ਅੱਜ ਤੱਕ ਕੀ ਰਿਸ਼ਤਾ, ਇਹ ਸਾਰਾ, ਕਿਉਂਕਿ ਅੱਜ ਤੱਕ ਬਹੁਤ ਤੱਥ ਜਿਹੜੇ ਲੋਕਾਂ ਨੇ ਲੁਕੋਏ ਆ, ਕਿਸੇ ਦੀ ਹਿੰਮਤ ਹੀ ਨਹੀਂ ਪਈ ਸੱਚ ਦੱਸਣ ਦੀ। ਪਰ ਮੈਂ ਤੁਹਾਡੇ ਅੱਗੇ ਇੱਕ ਵਾਰੀ ਸੱਚ ਬੋਲ ਦਿਆਂਗੇ। ਸੁਣਨਾ ਚੰਗਾ ਲੱਗਣਾ ਉਹ ਤੁਹਾਡੇ 'ਤੇ ਡਿਪੈਂਡ ਕਰਦਾ। ਤੁਸੀਂ ਮੈਨੂੰ ਸੁਣਦੇ ਹੋ, ਧੰਨਵਾਦ ਤੁਹਾਡਾ ਸਾਰਿਆਂ ਦਾ। ਤੁਸੀਂ ਚੰਗੀ ਰਾਏ ਦਿੰਦੇ ਹੋ, ਚੰਗੇ ਕਮੈਂਟ ਕਰਦੇ ਹੋ, ਤੁਹਾਡਾ ਧੰਨਵਾਦ। ਮਾੜੇ ਕਮੈਂਟ ਵਾਲਿਆਂ ਦਾ ਵੀ ਧੰਨਵਾਦ। ਤੁਸੀਂ ਮੇਰੇ 'ਤੇ ਸਵਾਲ ਕਰੋ, ਡਿਬੇਟ ਰੱਖ ਲਓ, ਇਹਨਾਂ ਲੋਕਾਂ ਨੂੰ ਉੱਥੇ ਬਿਠਾ ਲਿਓ, ਮੈਨੂੰ ਵੀ ਉੱਥੇ ਬਿਠਾ ਲਿਓ। ਮੈਂ ਸਬੂਤ ਲੈ ਕੇ ਆਊਂਗਾ, ਆਪਦੇ ਕੋਲੋਂ ਗੱਲ ਨਹੀਂ ਕਰੂੰਗਾ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਇਹ ਤੁਹਾਨੂੰ ਮੇਰੀ ਇੱਕ ਰਿਕੁਐਸਟ ਹੈ, ਤੇ ਹੋਰ ਮੇਰੀ ਕੋਈ ਜੇ ਠੀਕ ਲੱਗਦਾ ਕਰ ਲਿਓ, ਨਹੀਂ ਨਾ ਕਰਿਓ। ਦਿਓ ਆਗਿਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।